ਇਹ ਗੱਲ ਤਾਂ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆਂ ਇਹ ਗੈਰ ਕਾਨੂੰਨੀ ਗੈਰ ਸੰਵਿਧਾਨਕ ਅਰੈਸਟ ਆ ਜੇ ਆਪਾਂ ਇਹਦਾ ਐਫ ਆਈ ਆਰ ਦਾ ਵੇਰਵਾ ਦੇਖੀਏ ਤੇ ਇਹ 7 ਸਾਲ ਤੋਂ ਘਾਟ ਸਜ਼ਾ ਵਾਲੀ ਸੀਗੀ ਪਹਿਲਾਂ ਉਹਨੂੰ ਨੋਟਿਸ ਦੇਣਾ ਚਾਹੀਦਾ ਸੀਗਾ ਉਹਨਾਂ ਨੇ ਪੁੱਛ ਕੇ ਛੋਣੇ ਚਾਹੀਦੀ ਸੀ ਕੋਈ ਨੋਟਿਸ ਨਹੀਂ ਜਿੱਦਾਂ ਕੋਈ ਕ੍ਰਿਮੀਨਲ ਆਦਮੀ ਹੁੰਦਾ ਕੋਈ ਬਦਮਾਸ਼ ਆ ਉਹਨੂੰ ਚੱਕ ਕੇ ਘਰੋਂ ਲੈ ਕੇ ਗਏ ਨੇ ਕੋਈ ਰਿਮਾਂਡ ਨਹੀਂ ਮੰਗਿਆ ਜੇ ਰਿਮਾਂਡ ਨਹੀਂ ਮੰਗਣਾ ਉਹ ਤੋਂ ਰਿਕਵਰ ਕੁਝ ਨਹੀਂ ਕਰਨਾ ਸੀਗਾ ਤੇ ਫਿਰ ਪੁਲਿਸ ਕਸਟਡੀ ਜੁਡੀਸ਼ੀਅਲ ਕਸਟਡੀ ਦੀ ਲੋੜ ਹੀ ਕੋਈ ਨਹੀਂ ਸੀਗੀ ਇਥੋਂ ਸਾਬਤ ਹੋ ਗਿਆ ਕਿ ਇਹ ਸਰਾਸਰ ਬਦਲਾਖੋਰੀ ਤਾਨਾਸ਼ਾਹੀ ਭਗਵੰਤਮਾਨ ਕੇਜਰੀਵਾਲ ਔਰ ਜੋ ਅੰਦਰ ਕੰਟੈਂਟ ਹੈ ਕਿ ਜੀ ਇਹਨੇ ਧਾਰਮਿਕ ਜਜ਼ਬਾਤ ਕਿਸੇ ਅਮਿਤ ਜੈਨ ਦੇ ਉਹਨਾਂ ਨੂੰ ਹੋਇਆ ਵਾ ਉਹਨਾਂ ਨੂੰ ਠੋਸ ਠੇਸ ਪਹੁੰਚੀ ਆ ਇਹ ਤਾਂ ਫਿਰ ਜਿਹੜੀ ਬੀਬੀ ਅਤੀਸ਼ੀ ਬਣੀ ਆ ਚੀਫ ਮਨਿਸਟਰ ਦਿੱਲੀ ਦੀ ਉਹ ਸ਼ਰੀਆਮ ਕਹਿ ਰਹੀ ਆ ਉਹ ਭਗਵਾਨ ਰਾਮ ਤੇ ਲਕਸ਼ਮਣ ਜੀ ਨਾਲ ਤੁਲਨਾ ਕਰ ਰਹੀ ਆ ਇਹਦੀ ਕੇਜਰੀਵਾਲ ਦੀ ਕਿ ਉਹ ਬਨਵਾਸ ਘਟ ਕੇ ਆਏ ਨੇ ਚਾਰ ਪੰਜ ਮਹੀਨੇ ਦਾ ਜੇਲ੍ਹ ਵਿੱਚ ਜੇ ਧਾਰਮਿਕ ਆਗੂਆਂ ਨਾਲ ਤੁਲਨਾ ਕਰਨਾ ਗੁਨਾਹ ਸੀ ਪਹਿਲੀ ਗੱਲ ਤਾਂ ਕੀਤੀ ਨਹੀਂ ਮਾਲਵਿੰਦਰ ਸਿੰਘ ਮਾਲੀ ਨੇ ਤਾਂ ਫਿਰ ਅਤੀਸ਼ੀ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਔਰ ਅਗਲੀ ਗੱਲ ਉਧਰ ਦਿੱਲੀ ਵਿੱਚ ਬਹੁਤ ਸ਼ੋਰ ਮਚਾ ਰਹੇ ਨੇ ਕੇਜਰੀਵਾਲ ਪਾਰਟੀ ਕਿ ਸਾਡੇ ਨਾਲ ਭਾਜਪਾ ਤਾਨਾਸ਼ਾਹੀ ਕਰ ਰਹੀ ਆ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰ ਰਹੀ ਆ ਧੱਕਾ ਕਰ ਰਹੀ ਆ ਉਹਦੋਂ ਤੋਂ ਵੱਧ ਸੀਬੀਆਈ ਵਿਜੀਲੈਂਸ ਦਾ ਤੇ ਪੰਜਾਬ ਪੁਲਿਸ ਦਾ ਦੁਰਉਪਯੋਗ ਪੰਜਾਬ ਦੇ ਵਿੱਚ ਹੋ ਰਿਹਾ ਕੋਈ ਕਿਹੜਾ ਦੱਸੋ ਕਿਹੜਾ ਬਖਸ਼ਿਆ ਵਾ ਆਪੋਜੀਸ਼ਨ ਦਾ ਸਾਰੇ ਆਪੋਜੀਸ਼ਨ ਨੂੰ ਧਮਕਾਇਆ ਖੈਰੇ ਤੇ ਐਨਡੀਪੀ ਐਸਾ ਪਰਚਾ ਦਰਜ ਕੀਤਾ ਫਿਰ ਵਾਰੀ ਆ ਗਈ ਐਕਟਿਵਿਸਟ ਭਾਨੇ ਵਾਲਿਆਂ ਦੀ ਫਿਰ ਵਾਰੀ ਆ ਗਈ ਮਾਲਵਿੰਦਰ ਸਿੰਘ ਮਾਲੀ ਦੀ ਕਦੀ ਅਲਕਾ ਲਾਂਬਾ ਦੇ ਟਵੀਟ ਕਰਨ ਦਾ ਪਰਚਾ ਕਦੀ ਕੋ ਬੱਗਾ ਚੱਕਣ ਚਲ ਜਾਂਦੇ ਨੇ ਦਿੱਲੀ ਵਿੱਚ ਕਦੀ ਕੋਈ ਨੁਕਕਲ ਹੈਗਾ ਯੂਟਿਊਬਰ ਜੰਮੂ ਉਥੇ ਪੁਲਿਸ ਚਲ ਜਾਂਦੀ ਆ ਕੀ ਇਹਨਾਂ ਦੇ ਵਿੱਚ ਤੇ ਭਾਜਪੀ ਦੇ ਜਿਹੜਾ ਕਾਰਜਸ਼ੈਲੀ ਆ ਤਾਨਾ ਚਾਹੀਦਾ ਇਹ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੁਸੀਂ ਪੰਜ ਪੰਜ ਸਵਾਲ ਪੁੱਛਦੇ ਹੋ ਮੋਨ ਭਾਗਤ ਨੂੰ ਤੁਸੀਂ ਸਾਡੇ ਸਵਾਲ ਦਾ ਜਵਾਬ ਦਿਓ ਕਿ ਟੋਟੇ ਤੇ ਮੋਦੀ ਵਿੱਚ ਫਰਕ ਕੀ ਆ ਭਾਜਪੀ ਵਿੱਚ ਕਿ ਉਹ ਗੋਦੋਂ ਨਾਲ ਵਾਧ ਤਾਨਾਸ਼ਾਈ ਪੰਜਾਬ ਤੁਸੀਂ ਮਚਾਈ ਐਨਐਸਸੀ ਕਿਉਂ ਲਈ ਆ ਭਾਈ ਅਮਰਿਤਪਾਲ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਐਨਐਸਸੀ ਲਾਵੇ ਪੰਜਾਬ ਦੇ ਨੌਜਵਾਨਾਂ ਤੇ ਤੇ ਉਹਨਾਂ ਨੂੰ ਆਸਾਮ ਦੀਆਂ ਦਿਬੜੂਗਰ ਜ਼ਿਲ੍ਹਾ ਵਿੱਚ ਭੇਜ ਦੇਵੇ ਇੱਥੇ ਸਾਬਤ ਹੋ ਗਿਆ ਕਿ ਇਹ ਬੀਜੇਪੀ ਦਾ ਟਾਊਟ ਵਿੱਚੋਂ ਕੰਮ ਕਰ ਰਿਹਾ ਹੈ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕਰ ਰਿਹਾ ਵਾ ਇਹ ਬੀਜੇਪੀ ਤੇ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਤੇ ਫੱਟੇ ਨੇ ਇਸ ਕਰਕੇ ਇਹ ਸੰਘਰਸ਼ ਵਧਣਾ ਪਿਆ ਮੈਂ ਬੜਾ ਰਿਣੀ ਆ ਪਿਆਰੇ ਲਾਲ ਗਰਗਜੀ ਦਾ ਬੁੱਧੀਜੀਵੀ ਵਰਗ ਦਾ ਕਿਸਾਨ ਜਥੇਬੰਦੀਆਂ ਦਾ ਡਾਕਟਰ ਦਰਸ਼ਨਪਾਲ ਦਾ ਰੁਲਦਵਾਰ ਸਿੰਘ ਅੱਜ ਆਏ ਸੀਗੇ ਰਾਜੇਵਾਲ ਸਾਹਿਬ ਦਾ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਾਲ ਦਿੱਤੀ ਹੈ ਔਰ ਅਸੀਂ ਇਹਨਾਂ ਨੂੰ ਵੱਧ ਜਿਹੜਾ ਇਰਾਦੇ ਸਪੋਰਟ ਅਗਲੇ ਆਉਣ ਵਾਲੇ ਪ੍ਰੋਗਰਾਮ ਜਿਹੜਾ ਵੀ ਲਿਕਨ ਕੇ ਕਰਾਂਗੇ ਜੀ ਯਾਰਾ ਸਾਹਿਬ ਅੱਜ ਸਾਰੇ ਚੁੱਪ ਗਿਓ ਨੇ ਭਗਵੰਤਪਾਲ ਦੇ ਬਿਮਾਰ ਤੇ ਕੋਈ ਨਹੀਂ ਬੋਲ ਰਿਹਾ ਇਹ ਬੜਾ ਅੱਛਾ ਮੈਂ ਮੈਂ ਹੈਰਾਨ ਮੈਂ ਹੈਰਾਨ ਹਾਂ ਕਿ ਤੁਸੀਂ ਦੇਖੋ ਹਸ਼ਰ ਕੀ ਹੋ ਰਿਹਾ ਭਗਵੰਤ ਤਾਨਾ ਸ਼ਾਹ ਦਾ ਅੱਜ ਕੱਲਾ ਲੰਮਾ ਪਿਆ ਹੋਇਆ ਉੱਥੇ ਫੋਟਸ ਹਸਪੀਟਲ ਵਿੱਚ ਜਿਹੜੇ ਕੇਜਰੀਵਾਲ ਦੇ ਮਗਰ ਮਗਰ ਜਾ ਕੇ ਗੋਡੀਆਂ ਹੱਥ ਲਵਾਉਂਦਾ ਪੈਰ ਛੂੰਦਾ ਸੀਗਾ ਇੱਕ ਟਵੀਟ ਵੀ ਨਹੀਂ ਕੀਤਾ ਉਸਨੇ ਕਿ ਸਾਡਾ ਮੁੱਖ ਮੰਤਰੀ ਬਿਮਾਰ ਆ ਤਿੰਨ ਦਿਨ ਦਾ ਅੰਦਰ ਆ ਸਿਹਤ ਯਾਫਤਾ ਹੋ ਜੇ ਕਿਸੇ ਮੰਤਰੀ ਨੇ ਨਹੀਂ ਕਿਸੇ ਸਸੋਡੀਆਂ ਨੇ ਨਹੀਂ ਕਿਸੇ ਤੀਸ਼ੀ ਨੇ ਨਹੀਂ 92 ਚੋਂ ਕਿਸੇ ਐਮਐਲਏ ਨੇ ਉਹਦਾ ਹਾਲ ਨਹੀਂ ਪੁੱਛਿਆ ਇੱਥੋਂ ਤੁਸੀਂ ਲਾ ਲੋ ਕਿ ਕਿੰਨੀ ਤਾਨਾਸ਼ਾਹ ਪਾਰਟੀ ਆ ਔਰ ਮੈਨੂੰ ਲੱਗਦਾ ਕਿ ਭਗਵੰਤ ਦੀ ਦਿਨ ਦੇ ਥੋੜੇ ਦਿਨ ਨੇ ਅਸੀਂ ਉਹਦੀ ਸਿਹਤ ਲਈ ਦਾ ਕਾਮਨਾ ਮੈਂ ਪਹਿਲਾਂ ਵੀ ਕੀਤੀ ਅੱਜ ਵੀ ਕਰ ਦਿੰਦਾ ਵਾਂ ਪਰੰਤੂ ਪਰੰਤੂ ਮੇਰੀ ਗੱਲ ਸੁਣੋ ਪਰੰਤੂ ਇੱਕ ਮਿੰਟ ਇਹਦਾ ਹਸ਼ਰ ਜਿਹੜਾ ਕਰਮ ਆ ਨਾ ਜੋ ਕਰੋਗੇ ਉਹ ਤੁਹਾਨੂੰ ਭੁਗਤਣਾ ਪੈਂਦਾ ਵਾ ਜੋ ਬੀਜੋਗੇ ਉਹ ਵੱਡੋਗੇ ਇਹਨਾਂ ਨਾਲ ਇਹੀ ਹੋਣਾ ਅਲਟੀਮੇਟਲੀ ਜਿੱਦਣ ਕੁਰਸੀ ਤੋਂ ਲੱਥ ਗਿਆ ਇਹਨੂੰ ਪੰਜਾਬ ਦੇ ਵਿੱਚ ਕਿਸੇ ਨੇ ਚਾਹ ਦਾ ਕੱਪ ਨਹੀਂ ਪਿਲਾਉਂਦਾ ਸੰਤਾਨ ਦੇ ਮੁੱਖ ਮੰਤਰੀ ਬਣਨ ਦਾ ਬੜਾ ਚੰਦਰਾ ਜੀ ਇਹ ਤਾਂ ਦੇਖੋ ਉਹਨਾਂ ਦਾ ਉਹਨਾਂ ਦਾ ਅੰਦਰੂਨੀ ਪਾਰਟੀ ਦਾ ਮਾਮਲਾ ਵਾ ਭਗਵੰਤ ਵੈਸੇ ਮੈਂ ਤੁਹਾਨੂੰ ਦੱਸ ਦਿੰਦਾ ਮੇਰਾ ਉਹ ਵਿਰੋਧੀ ਆ ਭਗਵੰਤ ਪਰ ਵੋਟ ਭਗਵੰਤ ਮਾਨ ਦੇ ਮੂੰਹ ਨੂੰ ਲਈ ਆ ਕੇਜਰੀਵਾਲ ਪਾਰਟੀ ਨੇ ਤੇ ਭਗਵੰਤ ਮਾਨ ਨੂੰ ਇਦਾਂ ਚਲਦਾ ਕਰਕੇ ਲਾ ਕੇ ਕਿਸੇ ਹੋਰ ਨੂੰ ਬਿਰਾਉਣਗੇ ਸਾਨੂੰ ਤਾਂ ਕੋਈ ਇਤਰਾਜ਼ ਨਹੀਂਗਾ ਅੱਗੇ ਨਾ ਉਹ ਵੀ ਇਹਨਾਂ ਦਾ ਗਰਾਫ ਡਿੱਗੇਗਾ ਕਿਉਂਕਿ ਉਹ ਹੋਰ ਵੀ ਵੱਡੇ ਗੁਲਾਮ ਨੇ ਕਿਚਰੀ ਵਾਲਦੇ ਭਗਵਾਨ ਤਾਂ ਮਾੜਾ ਹੈ ਕਿਤੇ दारू ਪੀ ਕੇ ਆਵਾਜ਼ ਕੱਢ ਲੈਂਦਾ ਸੀਗਾ ਇਹਨਾਂ ਚੋਂ ਵੀ ਜਾਣ ਨਹੀਂ ਗਈ ਇਹਨਾਂ ਚੋਂ ਜਾਣ ਨਹੀਂ ਮਾਈਂਡ ਯੂ ਦੇ ਵਿਲ ਬੀ ਜਸਟ ਸਾਈਨਿੰਗ ਔਨ ਦ ਡਾਟਡ ਲਾਈਨਸ ਆਫ ਕਿਚਰੀ ਵਾਲ ਜੋ ਲਿਖ ਕੇ ਉਥੋਂ ਇੱਕ ਹੁਕਮ ਭੇਜ ਜਾਗਾ ਵੇ ਨੰਬਰ 2 ਅਤੀਸ਼ੀ ਬਣੇਗਾ ਜਿਹੜਾ ਮਰਜ਼ੀ ਬਣਾ ਲੈਣੇ ਉਸ ਸੁਪਾਲ ਜੀ ਸਰ ਪੰਚਾਇਤੀ ਯੂਨੀਵਰਸਿਟੀ ਦਾ ਮਸਲਾ ਕਾਫੀ ਛੜਾ ਤੋਂ ਭੱਗ ਰਹੇਗਾ ਲੜਕੀਆਂ ਦੇ ਹੋਸਟਲ ਦੇ ਵਿੱਚ ਵਾਈਸ ਚਾਂਸਲਰ ਗਏ ਨੇ ਉਸ ਨੂੰ ਕਿਵੇਂ ਦੇ ਦੇਖੋ ਅਸੀਂ ਤਾਂ ਹਰ ਗੱਲ ਦੇ ਜਿਨ੍ਹਾਂ ਨਾਲ ਅਨਿਆਏ ਹੁੰਦਾ ਅਸੀਂ ਉਹਦੇ ਮੁਧਈ ਆ ਉਹਨਾਂ ਨੂੰ ਲੜਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਬਿਲਕੁਲ ਰਾਤ 11 ਵਜੇ ਭਰਤੀ ਹੋਈ ਹੈ ਮਹਿੰਦਰਾ ਕੋਰਪੋਰੇਟ ਦੇ ਵਿੱਚ 55 ਟੀਚਰਾਂ 11:40 ਤੇ ਸ਼ਨੀਵਾਰ ਉਹ ਐਤਵਾਰ ਨੂੰ ਟੀਚਰ ਬੜੇ ਕਹਿ ਰਹੇ ਵੀ ਤੁਹਾਡੇ ਨਾਲ ਤੱਕਾ ਹੋ ਰਿਹਾ ਸਰਕਾਰ ਇਹ ਕਿਹੜੇ ਦੇਖੋ ਇੱਕ ਤੱਕਾ ਇੱਕ ਪਾਸੇ ਤੁਹਾਨੂੰ ਕਿੰਨੇ ਕੇਸ ਗਿਣਾਏ ਜਿੱਥੇ ਅਨਿਆਇ ਤੇ ਧੱਕਾ ਹੋ ਰਿਹਾ ਇਹ ਸਰਕਾਰ ਜਿਹੜੀ ਆ ਇਹਨਾਂ ਨੇ ਭਗਵੰਤ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਐਵੇਂ ਟੰਗੀਆਂ ਹੋਈਆਂ ਇਹਨਾਂ ਨੂੰ ਆਪ ਨੂੰ ਪਤਾ ਵਾ ਕੇਜਰੀਵਾਲ ਜਿਹੜਾ ਪੰਜਾਬ ਦੇ ਵਿੱਚ ਐਡਾ ਜ਼ੁਲਮ ਟੁਆ ਰਿਆ ਵਾ ਲੋਕਾਂ ਦੇ ਉੱਤੇ ਉਹਨੂੰ ਆਪ ਨਹੀਂ ਪਤਾ ਕਿ ਮੈਂ ਸ਼ਹੀਦ ਭਗਤ ਸਿੰਘ ਦੀ ਫਲਸਫੇ ਦੇ ਖਿਲਾਫ ਕੰਮ ਕਰ ਰਿਹਾ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਨਿਆਂ ਕਰ ਰਿਹਾ ਇਹ ਮਿੱਥਕੇ ਕਰ ਰਹੇ ਨੇ ਇਹਨਾਂ ਨੂੰ ਪਤਾ ਵਾ ਕਿ ਮੁੜ ਕੇ ਸਾਨੂੰ ਪੰਜਾਬ ਨੇ ਕੋਈ ਮੌਕਾ ਨਹੀਂ ਦੇਣਾ ਪਾਰਲੀਮੈਂਟ ਵਿੱਚ ਇਹਨਾਂ ਦਾ ਦੁਰਦੇਸ਼ਾ ਹੋ ਚੁੱਕੀ 10 ਸੀਟਾਂ ਤੋਂ ਹਰਾਤਾ ਔਰ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਗ੍ਰਾਫ ਜਿਹੜਾ ਹੋਰ ਵੀ ਬੜਾ ਜ਼ਬਰਦਸਤੀ ਨਾਲ ਟਿਕਿਆ ਪੰਚਾਇਤੀ ਚੋਣਾਂ ਥੋੜੋ ਨੇ ਉਹ ਤਾਂ ਰੇ ਪੈ ਡੈਮੋਕਰੇਸੀ ਦਾ ਪਲਾਕ ਕਰ ਨਹੀਂ ਹੁੰਦਾ ਪਰਸੋਂ ਲੋਕੀ ਕਾਗਜ਼ ਭਰਨ ਜਾ ਰਹੇ ਨੇ ਤੇ ਉਹਨਾਂ ਕੋਈ ਲਿਸਟ ਹੈ ਨਹੀਂ ਗੀਆਂ ਵੋਟਬੰਦੀ ਦੀਆਂ ਕੱਲੇ ਮੇਰੇ ਹਲਕੇ ਭਾਤ 'ਚ ਨਹੀਂ ਸਾਰੇ ਪੰਜਾਬ ਦੇ ਵਿੱਚ ਨਾਮਜਦਿਕ ਕਿੱਦਾਂ ਭਰਨਗੇ ਵੋਟਰ ਸੂਚੀ ਹੈ ਨਹੀਂਗੀ ਫਿਰ ਲੋਕਾਂ ਨੂੰ ਚੁੱਲਾ ਟੈਕਸ ਦੀ ਰਸੀਦ ਨਹੀਂ ਦਿੱਤੀ ਜਾ ਰਹੀ ਫਿਰ ਉਹਨਾਂ ਨੂੰ ਕੋਈ ਠੇਕਾ ਜਮਾ ਕਰਾਉਣ ਕਰਾਉਣਾ ਉਹਦੀ ਰਸੀਦ ਨਹੀਂ ਦਿੱਤੀ ਜਾ ਰਹੀ ਔਰ ਐਨੇ ਬੋਡਬੰਦੀ ਗਲਤ ਕੀਤੀ ਆ ਇੱਕ ਘਰ ਨੂੰ ਚਾਰ ਬੋਡਾਂ ਚ ਵੰਡਤਾ ਇੱਕ ਘਰ ਨੂੰ ਟਪਾ ਕੇ 25 ਘਰ ਉਧਰਲੇ ਪਾਸੇ ਪਾਤਾ ਨਾ ਤਾਂ ਇਹਨਾਂ ਦੇ ਕੋਲ ਪਿੰਡਾਂ 'ਚ ਬੰਦੇ ਨੇ ਔਰ ਇਹ ਸਾਰੀਆਂ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਡਰਾ ਕੇ ਧਮਕਾ ਕੇ ਲਾਲਚ ਦੇ ਕੇ ਆਪਣੇ ਨਾਰੇ ਲਾਸਟ ਤੁਸੀਂ ਦੱਸੋ ਮੈਨੂੰ ਜੇ ਸਾਲ ਪੰਚਾਇਤ ਦੀ ਚੋਣ ਨਹੀਂ ਹੋਈ ਤੇ 15 ਅਕਤੂਬਰ ਨੂੰ ਕਿਉਂ ਕਰਾਈ ਐ ਭਰ ਜਿਹੜਾ ਚੋਨੇ ਦਾ ਬਾਡੀ ਦਾ ਸੀਜ਼ਨ ਐ ਸਾਰਾ ਸਾਲ ਛੱਡ ਕੇ ਵਿਹਲੇ ਬੈਠੇ ਸੀਗੇ ਭਗਵੰਤ ਵੀ ਵਿਹਲਾ ਬੈਠਾ ਸੀਗਾ ਤੇ ਹੁਣ ਉਹਨਾਂ ਨੇ ਚੋਣਾ ਕਰਾਤੀਆਂ ਇਹ ਬਹੁਤ ਗਲਤ ਗੱਲ ਹੋਈ ਆ ਹਲੇ ਵੀ ਟਾਈਮ ਆ ਰਾਜਕਮੇ ਜਿਹੜਾ ਚੋਣ ਕਮਿਸ਼ਨ ਆ ਉਹਨੂੰ ਇਹ ਪੋਸਟਪੋਨ ਕਰਕੇ ਘੱਟੋ ਘਾਟ ਇਹਨੂੰ 1 ਮਹੀਨਾ ਅੱਗੇ ਨਵੰਬਰ ਚ ਲੈ ਕੇ ਜਾਣਾ ਚਾਹੀਦਾ ਤਾਂ ਕਿ ਲੋਕੀ ਕਾਨਕ ਦੀ ਵਜਾਈ ਕਰ ਸਕਣ। ਇਹ ਤਾਂ ਜੀ ਅੱਜ ਦਾ ਥੋੜੋ ਸਟੈਂਡ ਆ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ ਕਿ ਹਰ ਸਟੇਟ ਆਪਣੇ ਅਧਿਕਾਰ ਦੀ ਲੜਾਈ ਲੜਦੀ ਲੜ ਲੈਣ ਦੀ ਉਹਨਾਂ ਨੂੰ ਜੇ ਨਾ ਪਹਿਲਾਂ ਜਾਣ ਦਿੱਤਾ ਤੇ ਨਾ ਗਾਂ ਜਾਣਦੇ ਆਂਗੇ ਕਿਸੇ ਦੇ ਕਹਿਣ ਨਾਲ ਤਾਂ ਨਹੀਂ ਪਾਣੀ ਚੱਲੇ ਜਾਵੇਗਾ। ਇਟ ਇਜ਼ ਪੰਜਾਬ ਲੀਡਰਸ਼ਿਪ ਪੰਜਾਬ ਦੀ ਵਿਧਾਨ ਸਭਾ ਜਿਨ੍ਹਾਂ ਨੇ ਹਫਾਜ਼ਤ ਕਰਨੀ ਪਰ ਯਾਦ ਰਹੇ ਕਿ ਜੇ ਇਦਾਂ ਦੇ ਰਹਿ ਗਏ ਨਹੱਤੇ ਜਿਹੜੇ 92 ਐਮਐਲਏ ਚੁਣੇ ਨੇ ਜਿਨ੍ਹਾਂ ਚ ਆ ਧਰਨੇ ਚ ਆਉਣ ਦੀ ਕਿਸੇ ਦੀ ਹਿੰਮਤ ਨਹੀਂ ਸੀਗੀ ਤਾਂ ਫਿਰ ਮੈਂ ਸਮਝਦਾ ਪੰਜਾਬ ਦਾ ਪਾਣੀ ਤੇ ਪੰਜਾਬ ਦਾ ਭੂਗ ਵੀ ਖਤਰੇ ਚ ਠੀਕ ਹੈ